ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਜਿੰਨੀਆਂ ਵੀ ਪੰਜਾਬ ਦੀਆਂ ਪੰਥਕ ਧਿਰਾਂ ਨੇ, ਹਰ ਇੱਕ ਦਾ ਆਪਣਾ ਆਪਣਾ ਵਿਊ ਪੁਆਇੰਟ ਹੁੰਦਾ ਹੈ। ਹਰ ਇੱਕ ਹਰ ਇੱਕ ਪੰਥਕ ਧਿਰ ਦੀ ਆਪਣੀ ਸੋਚ ਹੁੰਦੀ ਹੈ, ਹਰ ਇੱਕ ਪੰਥਕ ਧਿਰ ਦਾ ਆਪਣਾ ਸੁਭਾਅ ਹੁੰਦਾ ਹੈ। ਅਸੀਂ ਸਮਝਦੇ ਹਾਂ, ਪਰ ਅਸੀਂ ਚਾਹੁੰਦੇ ਤਾਂ ਸਾਰੇ ਜਾਣੇ ਪੰਜਾਬ ਦਾ ਭਲਾ ਹੀ ਨਾ। ਇਹ ਗੱਲ ਤਾਂ ਆਪਾਂ ਮੰਨੀਏ ਕਿ ਆਪਾਂ ਸਾਰੇ ਜਾਣੇ ਪੰਜਾਬ ਦਾ ਭਲਾ ਚਾਹੁੰਦੇ ਹਾਂ, ਤੇ ਜੇ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਹਾਂ ਤੇ ਪੰਜਾਬ ਦਾ ਭਲਾ ਤਾਂ ਅਸੀਂ ਇਕੱਠੇ ਰਹਿ ਕੇ ਹੀ ਕਰ ਸਕਦੇ ਹਾਂ ਨਾ। ਲੜਾਈ ਸਾਡੀ ਹੈਗੀ ਹੈ ਬੀਜੇਪੀ ਦੇ ਨਾਲ, ਲੜਾਈ ਸਾਡੀ ਹੈਗੀ ਕਾਂਗਰਸ ਦੇ ਨਾਲ, ਲੜਾਈ ਸਾਡੀ ਹੈਗੀ ਹੈ ਹੁਕਮ ਹੁਕਮਰਾਨ ਜਿਹੜੀ ਅੱਜ ਦੀ ਸਰਕਾਰ ਹੈ ਜਿਸ ਦੀ ਆਮ ਆਦਮੀ ਪਾਰਟੀ ਨਾਲ। ਤੇ ਆਪਾਂ ਸਾਰਾ ਦਿਨ ਹੀ ਆਪਸ ਦੇ ਵਿੱਚ ਹੀ ਲੜੀ ਜਾਂਦੇ ਪਏ ਹਾਂ। ਕੋਈ ਗੱਲ ਹੋ ਜੇ, ਆਪਾਂ ਅਕਾਲੀ ਦਲ ਨੂੰ ਮਾੜਾ ਕਹੀ ਜਾਂਦੇ ਪਏ ਹਾਂ, ਅਕਾਲੀ ਦਲ ਦੇ ਲੀਡਰਾਂ ਨੂੰ ਮਾੜਾ ਕਹੀ ਜਾਂਦੇ ਪਏ ਹਾਂ। ਮਤਲਬ ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਕਿ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਇੱਕੋ ਗਲਵੱਕੜੀ ਵਿੱਚ ਆਉਣਾ ਚਾਹੀਦਾ, ਤੇ ਕੋਈ ਗੱਲ ਹੋ ਜੇ ਆਪਾਂ ਅਕਾਲੀ ਦਲ ਨੂੰ ਨਿੰਦੀ ਜਾਂਦੇ ਆ, ਮਾੜਾ ਕਹੀ ਜਾਂਦੇ ਆ। ਆਪਾਂ ਚਾਹੁੰਦੇ ਕੀ ਆ? ਆਪਣੀ ਲੜਾਈ ਅਕਾਲੀ ਦਲ ਨਾਲ ਹੈ। ਪਹਿਲਾਂ ਤਾਂ ਇਹ ਤੁਸੀਂ ਫੈਸਲਾ ਕਰੋ ਕਿ ਆਪਣੀ ਲੜਾਈ ਅਕਾਲੀ ਦਲ ਨਾਲ ਹੈ। ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਜੇ ਪਿੱਛੇ ਕੋਈ ਸਾਜ਼ਿਸ਼ਾਂ ਹੋ ਰਹੀਆਂ ਨੇ, ਜੇ ਪਿੱਛੇ ਕੋਈ ਤਾਕਤਾਂ ਲੱਗੀਆਂ ਹੋਈਆਂ ਨੇ, ਉਹ ਤਾਂ ਆਪਾਂ ਨੂੰ ਹੀ ਦੇਖਣਾ ਪਊਗਾ ਨਾ, ਉਹ ਕਿਹੜੀਆਂ ਤਾਕਤਾਂ ਨੇ ਔਰ ਕਿਹੜੀ ਧਿਰ ਹੈ ਜੋ ਉਸ ਉਹਨਾਂ ਦੇ ਕਹਿਣ ਤੇ ਅਕਾਲੀ ਦਲ ਦੇ ਲੀਡਰਾਂ ਤੇ ਐਲੀਗੇਸ਼ਨ ਲਾਉਣਾ ਜਾਂ ਅਕਾਲੀ ਦਲ ਨੂੰ ਕਮਜ਼ੋਰ ਕਰਨਾ, ਉਹਦੀ ਪਛਾਣ ਕਿਹਨੇ ਕਰਨੀ ਹੈ? ਉਹ ਆਪਾਂ ਹੀ ਕਰਨੀ ਹੈ। ਜੇ ਅੱਜ ਬੰਦੀ ਸਿੰਘ ਸਾਡੇ ਰਿਹਾਅ ਨਹੀਂ ਨਾ ਹੋ ਰਹੇ, ਸਾਡੇ ਵਿੱਚ ਸਭ ਤੋਂ ਮਾਈਨਸ ਪੁਆਇੰਟ ਇਹ ਹੈ ਕਿ ਅਸੀਂ ਇਕੱਠੇ ਨਹੀਂ ਹੈਗੇ। ਜੇ ਅਸੀਂ ਇਕੱਠੇ ਹੁੰਦੇ ਤੇ ਕੀ ਗੱਲ, ਆਪਾਂ ਬੰਦੀ ਸਿੰਘ ਛੁਡਾ ਨਹੀਂ ਸਕਦੇ ਸੀ? ਆਪਾਂ ਛੁਡਾ ਸਕਦੇ ਸੀ, ਲੇਕਿਨ ਆਪਾਂ ਇਕੱਠੇ ਨਹੀਂ ਹੁੰਦੇ। ਕਿਸੇ ਮੁੱਦੇ ਤੇ ਆਪਾਂ ਇਕੱਠੇ ਨਹੀਂ ਹੁੰਦੇ। ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਈ ਫੈਸਲਾ ਲੈਂਦੇ ਨੇ, ਜੇ ਤਾਂ ਉਹ ਤੁਹਾਨੂੰ ਫੈਸਲਾ ਪਸੰਦ ਹੈ, ਫਿਰ ਤਾਂ ਤੁਸੀਂ ਕਹਿੰਦੇ ਹੋ ਜੀ ਅਕਾਲੀ ਦਲ ਮੰਦਾ ਨਹੀਂ ਜੀ, ਅਕਾਲੀ ਦਲ ਮਾੜਾ ਹੈ। ਤੇ ਜੇ ਫੈਸਲਾ ਤੁਹਾਨੂੰ ਪਸੰਦ ਨਹੀਂ, ਤੁਸੀਂ ਕਹਿੰਦੇ ਹੋ ਅਕਾਲੀ ਦਲ ਬਾਦਲ ਦੇ ਲਾਏ ਹੋਏ ਜਥੇਦਾਰ ਨੇ, ਇਹ ਲਿਫਾਫੇ 'ਚ ਨਿਕਲੇ ਹੋਏ ਜਥੇਦਾਰ ਨੇ। ਤੁਸੀਂ ਤਾਂ ਜਥੇਦਾਰ ਸਾਹਿਬ ਦੇ ਬਰਾਬਰ ਜਥੇਦਾਰ ਲਿਆ ਕੇ ਖੜੇ ਕਰਤੇ।
ਆਪਾਂ ਤਾਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੰਨਦੇ ਹੀ ਨਹੀਂ ਹੈਗੇ। ਫਿਰ ਜਦੋਂ ਆਪਾਂ ਅਕਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੰਨਦੇ ਹੀ ਨਹੀਂ, ਫਿਰ ਆਪਾਂ ਅਕਾਲੀ ਦਲ ਤੇ ਕਿਉਂ ਰੋਸ ਕਰਦੇ ਪਏ ਆ? ਫਿਰ ਆਪਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਕਿਉਂ ਰੋਸ ਕਰਦੇ ਪਏ ਆ? ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੋਈ ਫੈਸਲਾ ਲਿਆ ਵਾ, ਉਹ ਫੈਸਲਾ ਇਨ ਬਿਨ ਹੀ ਲਾਗੂ ਹੋਏਗਾ, ਉਦਾਂ ਹੀ ਲਾਗੂ ਹੋਏਗਾ। ਲੇਕਿਨ ਆਪਾਂ ਹਟਦੇ ਹੀ ਨਹੀਂ ਪਏ। ਆਪਾਂ ਰੋਜ਼ ਪ੍ਰੈਸ ਨੋਟ ਜਾਰੀ ਕਰੀ ਜਾਂਦੇ ਪਏ ਆ, ਰੋਜ਼ ਵੀਡੀਓ ਪਾਈ ਜਾਂਦੇ ਪਏ ਆ। ਕਦੀ ਇਹਨਾਂ ਨੇ ਆ ਇੱਕ ਧਿਰ ਨੇ ਬਿਆਨ ਆ ਦਿੱਤਾ, ਦੂਜੀ ਧਿਰ ਨੇ ਆਹ ਬਿਆਨ ਦਿੱਤਾ, ਤੀਜੀ ਧਿਰ ਨੇ ਇਹ ਬਿਆਨ ਦਿੱਤਾ। ਇਹਦੇ ਵਿੱਚ ਪੰਜਾਬ ਦਾ ਭਲਾ ਨਹੀਂ ਹੋਣਾ, ਇਹ ਚ ਪੰਜਾਬ ਦਾ ਭਲਾ ਨਹੀਂ ਹੋਣਾ। ਇਹ ਗੱਲ ਮੈਂ ਹੋਰ ਦੱਸ ਦਿਆਂ, ਜਿੰਨੇ ਵੀ ਅੱਜ ਪੰਥਕ ਧਿਰਾਂ ਦੇ ਵਿੱਚੋਂ ਲੀਡਰ ਬੈਠੇ ਨੇ, ਤੁਹਾਨੂੰ ਮੀਡੀਆ ਇਸ ਕਰਕੇ ਬੁਲਾਉਂਦਾ ਪਿਆ ਜਾਂ ਮੀਡੀਆ ਇਸ ਕਰਕੇ ਤਵੱਜੋ ਦਿੰਦਾ ਪਿਆ ਕਿਉਂਕਿ ਤੁਹਾਡੇ ਮਗਰ ਸਾਬਕਾ ਜ਼ਿਲ੍ਹਾ ਪ੍ਰਧਾਨ ਲੱਗਾ ਹੋਇਆ, ਤੁਹਾਡੇ ਮਗਰ ਸਾਬਕਾ ਐਮਐਲਏ, ਸਾਬਕਾ ਵਿਧਾਇਕ ਲੱਗਾ ਹੋਇਆ, ਸਾਬਕਾ ਐਮਪੀ ਲੱਗਾ ਹੋਇਆ, ਸਾਬਕਾ ਵਜ਼ੀਰ ਲੱਗਾ ਹੋਇਆ। ਉਹ ਕਿਸ ਦੀ ਦੇਣ ਸੀ? ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਸੀ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤਾਂ ਹੀ ਤੁਸੀਂ ਐਮਐਲਏ ਬਣੇ, ਤਾਂ ਹੀ ਤੁਸੀਂ ਵਜ਼ੀਰ ਬਣੇ, ਤਾਂ ਹੀ ਤੁਸੀਂ ਮੈਂਬਰ ਪਾਰਲੀਮੈਂਟ ਬਣੇ, ਤਾਂ ਹੀ ਤੁਸੀਂ ਵਿਧਾਇਕ ਬਣੇ ਹੋ, ਤਾਂ ਹੀ ਤੁਸੀਂ ਮੇਅਰ ਬਣੇ ਹੋ। ਇਹ ਗੱਲਾਂ ਆਪਾਂ ਨੂੰ ਭੁੱਲਣੀਆਂ ਨਹੀਂ ਚਾਹੀਦੀਆਂ। ਜੇ ਅੱਜ ਸਮਾਂ ਮਾੜਾ ਚੱਲਦਾ ਪਿਆ, ਪਰ ਘੱਟੋ ਘੱਟ ਆਪਾਂ ਅਕਾਲ ਅਕਾਲ ਤਖਤ ਸਾਹਿਬ ਜਾ ਕੇ ਮੱਥਾ ਟੇਕਦੇ ਹਾਂ, ਰੋਜ਼ ਆਪਾਂ ਨਿਤਨੇਮ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ। ਆਪਾਂ ਆਪਸ ਵਿੱਚ ਹੀ ਲੜੀ ਜਾਂਦੇ ਪਏ ਹਾਂ। ਮੈਂ ਕਿਸੇ ਇੱਕ ਧਿਰ ਦਾ ਨਾਂ ਨਹੀਂ ਲੈ ਰਿਹਾ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਪਿਆ। ਮੈਂ ਬਹੁਤ ਛੋਟਾ ਜਿਹਾ ਵਰਕਰ ਆ, ਇੱਕ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋਈਏ, ਆਪਸ ਵਿੱਚ ਨਾ ਲੜੀਏ। ਆਪਾਂ ਨੂੰ ਆਪਸ ਵਿੱਚ ਲੜਨ ਦਾ ਕੋਈ ਫਾਇਦਾ ਨਹੀਂ ਹੋਣਾ। ਠੀਕ ਹੈ, ਤੁਹਾਨੂੰ ਟੀਆਰਪੀ ਥੋੜੀ ਵੱਧ ਮਿਲ ਜੂਗੀ, ਦੂਜੇ ਨੂੰ ਘੱਟ ਮਿਲ ਜੂਗੀ, ਤੀਜੇ ਨੂੰ ਵੱਧ ਮਿਲ ਜੂਗੀ, ਕੋਈ ਇਸ ਤੋਂ ਵੱਧ ਕੁਝ ਨਹੀਂ ਮਿਲਣਾ ਤੁਹਾਨੂੰ। ਜਾਂ ਤਾਂ ਤੁਸੀਂ ਇਹ ਮਨ ਬਣਾ ਲਿਆ ਕਿ ਅਸੀਂ ਤਾਂ ਨਾ ਹੁਣ ਐਮਐਲਏ ਬਣਨਾ, ਨਾ ਅਸੀਂ ਐਮਪੀ ਬਣਨਾ, ਨਾ ਅਸੀਂ ਮੇਅਰ ਬਣਨਾ, ਤੇ ਇਹਨਾਂ ਨੂੰ ਆਪਾਂ ਬਣਨ ਨਾ ਦਈਏ। ਇਸ ਕਰਕੇ ਜੇ ਤੁਸੀਂ ਇਹ ਗੱਲ ਸੋਚਦੇ ਹੋ ਨਾ ਕਿ ਅਕਾਲੀ ਦਲ ਉੱਠੇਗਾ, ਨਾ ਉੱਠਣ ਦਈਏ, ਨਾ ਅਕਾਲੀ ਦਲ ਦਾ ਕੋਈ ਮੈਂਬਰ ਜਿੱਤੇ, ਇਦਾਂ ਨਹੀਂ ਹੋਣਾ। ਜਦੋਂ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਣੀ ਹੈ ਨਾ ਜੀ, ਸਾਰਾ ਕੁਝ ਆਪਣੇ ਆਪ ਹੀ ਹੋ ਜਾਣਾ। ਇਹ ਤਾਂ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਜਦੋਂ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ ਨਾ, ਇਹ ਸਭ ਕੁਝ ਆਪੇ ਠੀਕ ਹੋ ਜਾਣਾ। ਇਸ ਕਰਕੇ ਮੇਰੀ ਭਰਾਵੋ, ਤੁਹਾਨੂੰ ਸਾਰਿਆਂ ਨੂੰ, ਪੰਥਕ ਧਿਰਾਂ ਵਾਲਿਓ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਣੀਆਂ ਪ੍ਰਧਾਨਗੀਆਂ ਛੱਡ ਕੇ ਨਿਮਾਣੇ ਸਿੱਖ ਦੇ ਤੌਰ ਤੇ ਆਪਾਂ ਇਹ ਲੜਾਈ ਲੜੀਏ, ਨਹੀਂ ਤਾਂ ਕੇਂਦਰ ਸਰਕਾਰ ਨੇ ਆਪਣਾ ਕੱਖ ਨਹੀਂ ਰਹਿਣ ਦੇਣਾ, ਨਾ ਇੱਥੇ ਦੀ ਆਮ ਆਦਮੀ ਪਾਰਟੀ ਨੇ ਕੁਝ ਰਹਿਣ ਦੇਣਾ। ਅਸੀਂ ਵੱਖਰੇ ਵੱਖਰੀਆਂ ਆਪਣੀਆਂ ਡਫਲੀਆਂ ਵਜਾਈ ਜਾਂਦੇ ਪਏ ਆਂ, ਸਾਨੂੰ ਕੁਝ ਨਹੀਂ ਲੱਭਣਾ। ਇਸ ਕਰਕੇ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਆਓ ਇਕੱਠੇ ਹੋਈਏ ਤੇ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਫੈਸਲਾ ਕੀਤਾ ਉਹ ਇਨ ਬਿਨ ਹੀ ਲਾਗੂ ਹੋਏਗਾ। ਉੱਤੇ ਆਪਾਂ ਕਿੰਤੂ ਪਰੰਤੂ ਨਾ ਕਰੀਏ, ਨਾ ਹੀ ਕੋਈ ਪ੍ਰੈਸ ਕਾਨਫਰੰਸ ਕਰੀਏ, ਨਾ ਹੀ ਅਖਬਾਰਾਂ ਵਿੱਚ ਜਾਈਏ। ਕਿਰਪਾ ਕਰਕੇ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।